Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਧੰਨ ਧੰਨ ਪੀਰ ਬਾਬਾ ਲਾਲਾਂ ਵਾਲਾ ਜੀ ਦੀ ਦਰਗਾਹ ਚੱਕ ਬਲੇਲ ਉਰਫ ਵੱਡੀ ਬਾੜੀਆਂ ਲੱਗਿਆ ਸਾਲਾਨਾ ਮੇਲਾ ਹੋਇਆ ਸਮਾਪਤ। ਹਰ ਸਾਲ ਦੀ ਤਰ੍ਹਾਂ ਸੰਗਤ ਲਈ ਲੰਗਰ ਦਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਸੰਗਤਾਂ ਦੇ ਮਨੋਰੰਜਨ ਲਈ ਛੋਟੇ ਬੱਚਿਆਂ ਦੇ ਸ਼ੋਅ ਮੈਚ, ਘੋਲਾਂ ਕਬੱਡੀ ਓਪਨ ਦੇ ਮੁਕਾਬਲੇ ਕਰਵਾਏ ਗਏ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਇਹ ਮੇਲਾ ਬਹੁਤ ਪੁਰਾਣੇ ਸਮੇਂ ਤੋਂ ਲੱਗ ਰਿਹਾ ਹੈ। ਹਰ ਸਾਲ ਸੰਗਤ ਦੇ ਮਨੋਰੰਜਨ ਲਈ ਮੇਲੇ ਵਿੱਚ ਵਧੀਆ ਇੰਤਜ਼ਾਮ ਕੀਤੇ ਜਾਂਦੇ ਹਨ। ਉਹਨਾਂ ਹੋਰ ਜਾਣਕਾਰੀ ਦਿੰਦਿਆਂ ਕਿ ਪਿੰਡ ਦੇ ਸੰਗਤ ਦਾ ਇਸ ਮੇਲੇ ਨੂੰ ਕਰਵਾਉਣ ਵਿੱਚ ਬਹੁਤ ਵੱਡਾ ਯੋਗਦਾਨ ਹੈ। ਅਸੀਂ ਸਾਰੀ ਕਮੇਟੀ ਇਲਾਕੇ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੇਲੇ ਵਿੱਚ ਅਹਿਮ ਯੋਗਦਾਨ ਦਿੱਤਾ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਪਿੱਛੇ ਹੋ ਜਾਓ ਯਾਰ, ਹੋਰ ਪਿੱਛੇ ਹੋ ਜਾਓ, ਹੋਰ ਪਿੱਛੇ ਹੋ ਜਾਓ। ਹਾਂਜੀ, ਸਿੱਧਾ ਸਾਹਮਣੇ। ਇੱਕ ਮਿੰਟ। ਓਕੇ ਜੀ।
ਦੂਜੀ ਟੀਮ ਬਾਈ ਦੂਜਾ ਕਿੱਥੇ ਆ?
ਸੈਕਿੰਡ ਆ ਜਾਓ। ਹਾਂਜੀ, ਸਾਹਮਣੇ। ਹਾਂਜੀ, ਓਕੇ ਸਰ। ਸਾਹਮਣੇ ਸਰ, ਸਾਰੇ ਸਾਰੇ ਸਾਹਮਣੇ। ਹਾਂਜੀ, ਇੱਧਰ ਜੀ। Okay sir. Side line clear ਕਰੋ। ਵਿੱਚ ਕਿਉਂ ਆਉਣਾ ਯਾਰ? ਹੈਲੋ ਵੀਰੇ, ਧਿਆਨ ਨਾਲ ਇੱਧਰ ਸਾਹਮਣੇ। ਹਾਂਜੀ, ਸਾਹਮਣੇ। ਹਾਂਜੀ, ਸਾਹਮਣੇ ਸਾਹਮਣੇ। ਹਾਂਜੀ, ਓਕੇ ਸਰ। ਹਾਂਜੀ, ਸਾਹਮਣੇ ਸਾਹਮਣੇ ਸਰ। ਹਾਂਜੀ ਹਾਂਜੀ, ਓਕੇ। ਸਾਹਮਣੇ ਯਾਰ, ਪਰਾਂ ਨਾ ਚੱਕੋ। ਹਾਂਜੀ, ਸਾਹਮਣੇ। ਓਕੇ।
ਵਿੱਚ ਆਤਮਾ ਦੇ ਫੋਟੋ ਨਹੀਂ ਆਣੇ।
ਹਾਂਜੀ, ਸਾਹਮਣੇ।
ਖੁੱਲਾ ਨਾਮ ਦਾ ਨਾ ਸੁਖਪਾਲ ਸਿੰਘ ਦਾ ਲੋਟ ਆ।
ਹੂੰ ਹੂੰ ਹੂੰ
ਸੁਖਪਾਲ ਸਿੰਘ ਨੂੰ ਹੈ ਬਸ ਉਹਨੂੰ।
ਸਾਹਮਣੇ ਸਰ, ਹੈਲੋ, ਸਾਹਮਣੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ।
ਨਾਮ ਸਰ ਤੁਹਾਡਾ?
ਅਸ਼ਵਨੀ ਕੁਮਾਰ ਜੀ, ਪਿੰਡ ਬਲੇਲ ਕੇ ਕਾਮਲ ਵੱਡਾ ਬਾੜੀਆਂ।
ਜੀ, ਅ, ਮੇਲਾ ਕਰਵਾਇਆ ਗਿਆ, ਸ਼ਾਨਦਾਰ ਮੇਲਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਸਾਡੇ ਪਿੰਡ ਦੇ ਨੌਜਵਾਨਾਂ ਨੇ ਕਮੇਟੀ ਬਣਾ ਕੇ ਪਹਿਲੀ ਵਾਰੀ ਇਹ ਸੰਘਰਸ਼ ਕੀਤਾ ਹੈ। ਆਪਣੇ ਕਬੱਡੀ ਕਰਾਈ, ਕੁਸ਼ਤੀਆਂ ਕਰਾਈਆਂ। ਇਹਨਾਂ ਦਾ ਧੰਨਵਾਦੀ ਆ ਸਾਰੇ ਨੌਜਵਾਨਾਂ ਦਾ।
ਜੀ।
ਇਹ ਬਾਬੇ ਬਾਬੇ ਦਾ ਮੇਲਾ ਤਾਂ ਕਾਫੀ ਟਾਈਮ ਤੋਂ ਲੱਗਦਾ ਆ ਰਿਹਾ ਹੈ। ਬਾਬਾ ਲਾਲਾ ਲਾਲਾਂ ਵਾਲਾ ਪੀਰ, ਇਹ ਕਾਫੀ ਟਾਈਮ ਤੋਂ ਪਿੰਡ 'ਚ ਇਹਨਾਂ ਦੀ ਮੰਨਤ ਹੈ ਤੇ ਇਹ ਨੌਜਵਾਨਾਂ ਨੇ ਇੱਕ ਉਪਰਾਲਾ ਕੀਤਾ ਹੈ ਪਹਿਲੀ ਵਾਰੀ ਕਮੇਟੀ ਬਣਾ ਕੇ ਵੀ ਮੇਲੇ ਨੂੰ ਹੋਰ ਵੀ ਪਿੰਡਾਂ ਤੱਕ ਪਹੁੰਚਾਈਏ।
ਥੋੜਾ ਵਧੀਆ ਤਰ੍ਹਾਂ ਢੰਗ ਨਾਲ ਕੀਤਾ ਜਾਵੇ, ਹਨਾ?
ਹਾਂਜੀ ਹਾਂਜੀ, ਵਧੀਆ ਢੰਗ ਨਾਲ।
ਤੇ ਸਹਿਯੋਗ ਦੀ ਗੱਲ ਤੁਸੀਂ ਕੀਤੀ ਹੈ ਕਮੇਟੀ ਮੈਂਬਰਾਂ ਦਾ, ਹੋਰ ਪਿੰਡ ਦਾ, ਪੰਚਾਇਤ ਦਾ ਸਹਿਯੋਗ ਕਿੱਦਾਂ ਰਹਿੰਦਾ?
ਸਾਰੇ ਪਿੰਡ ਨੇ ਵਧੀਆ ਸਹਿਯੋਗ ਦਿੱਤਾ ਹੈ, ਆਸੇ-ਪਾਸੇ ਦੇ ਨਾਲ ਦੇ ਪਿੰਡਾਂ ਨੇ ਵੀ ਸਹਿਯੋਗ ਕੀਤਾ ਹੈ ਤੇ ਇਸ ਤੋਂ ਆਉਣ ਵਾਲੇ ਅਗਲੇ ਦੀ ਸਾਡੀ ਪਲੈਨਿੰਗ ਹੈ ਵੀ ਹੋਰ ਵੀ ਆਸੇ-ਪਾਸੇ ਦੇ ਪਿੰਡਾਂ ਦਾ ਸਹਿਯੋਗ ਲੈ ਕੇ ਵੀ ਆਪਾਂ ਅਗਲੇ ਪਲਾਨ ਇਸ ਤੋਂ ਵੀ ਬਹੁਤ ਵਧੀਆ ਸ਼ਾਨਦਾਰ ਕਰਾਵਾਂਗੇ ਮੇਲਾ।
ਜੀ, ਅ, ਬੜਾ ਵਧੀਆ ਉਪਰਾਲਾ ਕੀਤਾ ਹੈ। ਤੇ ਕੀ ਜਿਹੜੇ ਸੱਭਿਆਚਾਰ ਪ੍ਰੋਗਰਾਮ ਹੈ ਹੋਰ ਪਿੰਡਾਂ ਵਿੱਚ ਅਲੋਪ ਹੋ ਰਹੇ ਹੈ, ਕੀ ਅ, ਕਹਿਣਾ ਚਾਹੋਗੇ ਇਸ ਬਾਰੇ ਕਿ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਹਰ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਤਾਂ ਕਿ ਨਸ਼ਿਆਂ ਨੂੰ ਖਤਮ ਕੀਤਾ ਜਾਵੇ?
ਇਹ ਸਾਡਾ ਪਹਿਲਾ ਉਪਰਾਲਾ ਸੀ, ਇਸ ਲਈ ਸਾਡਾ ਛੋਟਾ ਬਜਟ ਸੀ, ਇਸ ਲਈ ਸਾਡਾ ਖੇਡਾਂ ਤੱਕ ਹੀ ਸੀਮਤ ਸੀ। ਅਗਲਾ ਸਾਡੇ ਫੰਡ ਦੇ ਅਕੋਰਡਿੰਗ ਹੋ ਸਕਿਆ ਤਾਂ ਆਪਾਂ ਸੱਭਿਆਚਾਰਕ ਪ੍ਰੋਗਰਾਮ ਵਧੀਆ ਢੰਗ ਨਾਲ ਕਰਾਵਾਂਗੇ।
ਲਾਸਟ ਇਹੀ ਕਹਿਣਾ ਚਾਹਾਂਗਾ ਕਿ ਬੇਨਤੀ ਜਾਂ ਸੰਗਤਾਂ ਵੀਡੀਓ ਨੂੰ ਵੀਡੀਓ ਨੂੰ ਵੇਖਣ ਵਾਲੇ ਲਈ ਸੰਦੇਸ਼ ਜਾਂ ਕੋਈ ਬੇਨਤੀ ਜਾਰੀ ਕਰਨ।
ਵੀਡੀਓ ਨੂੰ ਵੇਖਣ ਵਾਲੇ ਲਈ ਇਹੀ ਸੰਦੇਸ਼ ਹੈ, ਆਪਾਂ ਨੌਜਵਾਨਾਂ ਨੇ ਰਲ ਕੇ ਵਧੀਆ ਉਪਰਾਲਾ ਕੀਤਾ ਹੈ, ਕਬੱਡੀ ਕਰਾਈ ਹੈ, ਕੁਸ਼ਤੀਆਂ ਕਰਾਈਆਂ, ਹੋਰ ਇੱਕ ਨੌਜਵਾਨ ਕੁੜੀ ਨੇ ਵਧੀਆ ਆਪਣੇ ਟਰੈਕ ਤੇ ਚੱਕਰ ਲਾ ਕੇ ਉਹਨੇ ਵੀ ਜ਼ਿਆਦਾ ਪ੍ਰਦਰਸ਼ਨ ਕੀਤਾ ਹੈ। ਵੀ ਆਪਾਂ ਇਸ ਚੀਜ਼ਾਂ ਨਾਲ ਜੁੜੀਏ ਜੋ ਆਪਣੇ ਇਹ ਚੀਜ਼ਾਂ ਗਾਇਬ ਹੁੰਦੀਆਂ ਜਾ ਰਹੀਆਂ ਨੇ।
ਜੀ, ਠੀਕ ਹੈ ਸਰ।
ਉਹ ਪਰ ਵੇਖੋ, ਤੇਰੇ ਧਿਆਨ ਕਰੋ।